ਬਾਬਾ ਬੰਦਾ ਸਿੰਘ ਬਹਾਦਰ ਸੇਵਾ ਸੁਸਾਇਟੀ ਪਿੰਡ ਸ਼ਾਹਵਾਲਾ ਅੰਦਰੀਸਾ ਵਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਲੰਗਰ ਲਗਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਮੈਂ ਸਰਦਾਰ ਬਲਵਿੰਦਰ ਸਿੰਘ, ਲੰਗਰ ਕਮੇਟੀ ਦਾ ਪ੍ਰਧਾਨ ਬੋਲ ਰਿਹਾ ਜੀ। ਜੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਪੱਚੀ ਤੋਂ ਅੱਜ ਛੱਬੀਵਾਂ ਲੰਗਰ ਆ ਸਾਡਾ ਜਿਹੜਾ ਜੀ ਉਹ ਚੱਲ ਰਿਹਾ ਆ। ਮਹਾਰਾਜ ਦੀ ਕਿਰਪਾ ਦੇ ਨਾਲ ਛੱਬੀਵਾਂ ਲੰਗਰ ਚੱਲ ਰਿਹਾ, ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ। ਬਹੁਤ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਆ। ਇੱਕ ਜਦੋਂ ਅਸੀਂ ਲੰਗਰ ਸ਼ੁਰੂ ਕੀਤਾ ਸੀ ਜੀ, ਸਾਡੇ ਇੱਥੇ ਸੰਤ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਆ, ਬੇਰ ਸਾਹਿਬ ਦੇ ਲਾਗੇ ਉਹਨਾਂ ਦੀ ਕੁਟੀਆ ਆ, ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਸੀ ਜੀ। ਉਹਨਾਂ ਕੋਲੋਂ ਅਸੀਂ ਅਰਦਾਸ ਕਰਾਉਂਦੇ ਹੁੰਦੇ ਸੀ ਪਹਿਲੀਆਂ ਦੇ ਵਿੱਚ, ਤੇ ਉਹਨਾਂ ਨੇ ਕਿਹਾ ਵੀ ਇਹ ਲੰਗਰ ਨੂੰ ਬੰਦ ਨਾ ਕੀਤਾ ਜਾਵੇ, ਇਹ ਬੜੀ ਅਪਾਰ ਕਿਰਪਾ ਹੋਵੇਗੀ ਮਹਾਰਾਜ ਦੀ। ਆਹ ਦੇਖੋ ਤੁਹਾਡੇ ਸਾਹਮਣੇ ਅਪਾਰ ਕਿਰਪਾ ਜੋ ਮਹਾਰਾਜ ਜੀ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਹੱਟ ਸਾਹਿਬ ਦੀ। ਤੇ ਹੋਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਆ, ਤੁਹਾਡਾ ਧੰਨਵਾਦ। ਸਭ ਤੋਂ ਪਹਿਲਾਂ ਜ਼ਿਆਦਾ ਉਸ ਮਹਾਰਾਜ ਦਾ ਧੰਨਵਾਦ, ਸ਼ੁਕਰਾਨਾ ਗੁਰੂ ਨਾਨਕ ਦੇਵ ਜੀ ਦਾ ਸਭ ਤੋਂ ਜ਼ਿਆਦਾ ਧੰਨਵਾਦ। ਛੱਬੀਵੇਂ ਸਾਲ 'ਚ ਪਹੁੰਚ ਗਿਆ ਜੀ। ਹਾਂਜੀ,
ਲੰਗਰ ਵਿੱਚ ਜੀ ਕਿੰਨੇ ਦਿਨ ਆਪਾਂ ਦੋ ਦਿਨ ਦਾ ਲੰਗਰ ਲਾਉਂਦੇ ਹੋ, ਤਿੰਨ ਦਿਨ?
ਇਹ ਅਸੀਂ ਜੀ ਦੋ ਦਿਨ ਦਾ ਲੰਗਰ ਲਾਉਂਦੇ ਹਾਂ। ਇੱਕ ਦਿਨ ਪਹਿਲਾਂ ਤਿਆਰੀ ਹੁੰਦੀ ਹੈ ਜੀ, ਦੋ ਦਿਨ ਫਿਰ ਨਿਰੰਤਰ ਲੰਗਰ ਚੱਲਦਾ, ਦਿਨ ਰਾਤ ਦਿਨ ਰਾਤ ਚੱਲਦਾ ਜੀ। ਨਾਲ ਰਸ ਦਾ ਲੰਗਰ ਲਾ ਚੱਲਦਾ ਜੀ ਵੱਖਰਾ, ਉਹ ਵੀ ਨਗਰ ਉਹ ਵੀ ਨਗਰ ਵੱਲੋਂ ਸ਼ਾਹ ਵਾਲਾ ਅੰਦਰੀਸਾ ਵੱਲੋਂ।
ਉਹ ਵੀ ਜੀ ਆਪਣੇ
ਜਿਹੜਾ ਪਕੌੜੇ ਦਾ ਲੰਗਰ ਚੱਲ ਰਿਹਾ ਜੀ, ਉਹ ਸਾਡੇ ਨਾਲ ਨਗਰ ਇੱਕ ਵਾਟਾਂ ਵਾਲੀ ਕਲਾਂ ਆ, ਉਹ ਪਿੰਡ ਦਾ ਨਾਂ, ਉਹ ਵਿੱਚ ਨਾਲ ਆਪਦਾ ਲੰਗਰ ਸਾਡੇ ਪੰਡਾਲ ਦੇ ਵਿੱਚ ਹੀ ਚੱਲ ਰਿਹਾ ਜੀ।
ਠੀਕ ਪੰਡਾਲ ਦੇ ਵਿੱਚ ਹੀ ਚੱਲ।
ਹਾਂਜੀ ਹਾਂਜੀ, ਵਿੱਚ ਹੀ ਪੰਡਾਲ ਦੇ ਅਸੀਂ ਰਲ ਕੇ ਲਾਉਂਦੇ ਆ ਰਹੇ ਹਾਂ। ਉਹ ਸਾਡੇ ਨਾਲ ਵੀਹ ਕੁ ਸਾਲ ਤੋਂ ਰਲੇ ਆ, ਅਸੀਂ ਪਹਿਲਾਂ ਛੱਬੀਵਾਂ ਲੰਗਰ ਚੱਲ ਰਿਹਾ ਜੀ ਸਾਡਾ। ਹਾਂਜੀ ਹਾਂਜੀ।
ਠੀਕ ਹੈ। ਗੁਰੂ ਜੀ, ਸੰਗਤ ਦੇ ਮਨ ਵਿੱਚ ਤੇ ਨੌਜਵਾਨ ਪੀੜ੍ਹੀ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਤੁਸੀਂ ਦੇਖ ਹੀ ਚੁੱਕੇ ਹੋ ਜੀ, ਜਾਂ ਦੇਖੋ ਵੇਲਣਿਆਂ ਦੇ ਉੱਤੇ ਨੌਜਵਾਨ ਇਹਦਾ ਆਪਣੇ ਆਪ ਨੂੰ ਪੂਰਾ ਸਿਦਕ ਸਿਦਕ ਦੇ ਨਾਲ ਕੰਮ ਕਰ ਰਹੇ ਆ, ਇੱਕ ਦੂਜੇ ਤੋਂ ਅੱਗੇ ਜਾ ਕੇ ਕੰਮ ਕਰ ਰਹੇ ਆ। ਜੋ ਆ ਪੰਡਾਲ ਦੇ ਵਿੱਚ ਲੰਗਰ ਛਕਾ ਹੋ ਰਿਹਾ, ਉਹ ਵੀ ਸਾਡੇ ਸਾਰੇ ਨੌਜਵਾਨ ਜਿਹੜੇ ਆ। ਅਸੀਂ ਤਾਂ ਹੁਣ ਦੇਖੋ ਤੁਹਾਡੇ ਸਾਹਮਣੇ ਪ੍ਰਬੰਧ ਕਰਨ ਵਾਲੇ ਆ, ਤੇ ਦੂਜਾ ਕੰਮ ਤਾਂ ਨੌਜਵਾਨਾਂ ਨੇ ਕਰਨਾ।
ਠੀਕ ਹੈ ਜੀ।
ਹਾਂਜੀ
ਸੰਗਤ ਦੀ ਗੱਲ ਕਰੀਏ ਗੱਲ ਕਰੀਏ ਪੂਰੇ ਵਰਲਡ 'ਚ ਵੀ ਆਉਂਦੀ ਹੈ, ਪਰ ਜੇ ਗੱਲ ਕਰੀਏ ਸੰਗਤ ਕਿੱਥੋਂ ਤੱਕ ਆਉਂਦੀ ਹੈ ਮੇਲੇ ਵਿੱਚ?
ਹਾਂਜੀ ਹਾਂਜੀ। ਸੰਗਤ ਸੰਗਤ ਜੀ ਮੇਲੇ ਦੇ ਵਿੱਚ ਬਾਹਰਲੀਆਂ ਵਿਦੇਸ਼ਾਂ ਤੋਂ ਵੀ ਆ ਰਹੀ ਆ, ਤੇ ਹਿੰਦੁਸਤਾਨ ਪੰਜਾਬ ਤਾਂ ਸਾਰਾ ਆਣਾ ਆਣਾ, ਜੋ ਹਰਿਆਣਾ, ਰਾਜਸਥਾਨ, ਹਿਮਾਚਲ ਨਾਲ ਲੱਗਦੇ, ਜਿੱਦਾਂ ਸੂਬੇ ਨਾਲ ਅਟੈਚ ਕਰਦੇ ਆ, ਇੱਥੋਂ ਸਾਰੀ ਸੰਗਤ ਆ ਰਹੀ ਆ। ਜਦੋਂ ਇਹ ਗੁਰਪੁਰਬ ਮਹਾਰਾਜ ਦਾ ਆਉਂਦਾ ਜੀ, ਵਿਦੇਸ਼ਾਂ ਤੋਂ ਆਪ ਦੀਆਂ ਟਿਕਟਾਂ ਲੈ ਕੇ ਵੀ ਆ ਰਹੀ ਸੰਗਤ। ਸਾਡੇ ਨਗਰ ਦੀ ਵੀ ਆਈ ਆ, ਪਾਸਿਓਂ ਨਗਰਾਂ ਤੋਂ ਵੀ ਆ ਰਹੀ ਹੈ।
ਜੇ ਲੰਗਰ ਦੀ ਗੱਲ ਕਰਦੇ ਆ, ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਨਾਲ ਐਨ ਆਰ I ਵੀਰਾਂ ਦਾ ਕਿੱਦਾਂ ਦਾ ਸਹਿਯੋਗ?
ਹਾਂਜੀ ਹਾਂਜੀ
ਐਨ ਆਰ I ਵੀਰਾਂ ਦਾ ਸਹਿਯੋਗ ਕਿੱਦਾਂ ਦਾ?
ਹਾਂਜੀ। ਐਨ ਆਰ ਆਈ ਦੇਖੋ ਜੀ, ਮੰਨ ਲਓ ਜੋ ਘਰ ਘਰ ਸਾਡੇ ਬੱਚੇ ਆ, ਡੇਢ ਸੌ ਦੇ ਲਾਗੇ ਸਾਡਾ ਬੱਚਾ ਪਰਿਵਾਰ ਜਿਹੜਾ ਉਹ ਬਾਹਰ ਗਿਆ ਹੈ ਜੀ, ਉਹ ਸਾਰੇ ਆਪਦੀ ਜਿੰਨੀ ਤਿਲ ਫੁੱਲ ਕਿਸੇ ਕੋਲੋਂ ਪਹੁੰਚ ਹੈ ਜੀ, ਉਹ ਇਸ ਲੰਗਰ ਦੇ ਵਿੱਚ ਸੇਵਾ ਪਾ ਰਿਹਾ ਜੀ।
ਠੀਕ ਹੈ।
ਹਾਂਜੀ।
ਜੇ ਨੌਜਵਾਨ ਪੀੜ੍ਹੀ ਲਾਸਟ ਵਿੱਚ ਗੱਲ ਕਰਦੇ ਹਾਂ, ਨਸ਼ਿਆਂ ਤੋਂ ਉਲਝ ਗਈ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ?
ਮੈਸੇਜ ਜੀ, ਸਾਡੇ ਨਗਰ ਦੇ ਉੱਤੇ ਬੜੀ ਅਪਾਰ ਕਿਰਪਾ, ਕੋਈ ਵੀ ਸਾਡਾ ਬੱਚਾ ਇਸ ਲਾਈਨ ਦੇ ਵਿੱਚ ਨਹੀਂ ਹੈਗਾ, ਠੀਕ ਹੈ ਨਾ। ਜੇ ਕੋਈ ਮੰਨ ਲਓ ਉੱਨੀ ਇੱਕੀ ਕਰਦਾ ਵੀ ਆ ਗਲਤੀ, ਅਸੀਂ ਤੇ ਪੂਰਾ ਕਵਰ ਕਰਦੇ ਜੀ ਉਸ ਨੂੰ, ਠੀਕ ਹੈ ਨਾ। ਇਸ ਤੋਂ ਬਿਲਕੁਲ ਅਸੀਂ ਰਹਿਤ। ਸਾਡਾ ਨਗਰ ਇੱਕੋ ਬਰਾਦਰੀ ਦੇ ਨਾਲ ਅਟੈਚ ਹੈ। ਅਸੀਂ ਇੱਕ ਹਰੀਜਨ ਭਰਾ ਵਾ ਤੇ ਇੱਕ ਕੰਬੋਜ ਸਿੰਘ ਆ ਜੀ, ਦੋਵੇਂ ਬਰਾਦਰੀਆਂ ਸਾਡੇ ਨਗਰ ਦੇ ਵਿੱਚ। ਡੇਢ ਸੌ ਘਰ ਆ ਸਾਡੇ ਪਿੰਡ ਦਾ ਜੀ।
ਆਜੋ ਆਜੋ ਜੀ, ਆਜੋ, ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ ਛਕ ਕੇ ਜਾਣਾ ਜੀ, ਗਰਮਾ ਗਰਮ ਚਾਹ ਪਕੌੜਿਆਂ ਦਾ ਲੰਗਰ ਛਕ ਕੇ।